ਹਾਂਜੀ, ਕੀ ਹਾਲ ਚਾਲ ਆ ਵੀ ਪੰਜਾਬੀਓ? ਵੀਰੇ ਯਾਰ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਿਆ। ਉਹ ਮੈਂ ਜੇ ਤੁਹਾਨੂੰ ਵੀਡੀਓ ਦਿਖਾਉਂ, ਵੀਡੀਓ ਦੇਖਣ ਤੋਂ ਪਹਿਲਾਂ ਜਦ ਮੈਂ ਦੇਖਿਆ, ਮੇਰਾ ਜੀ ਕਰਦਾ ਮੈਂ ਕੰਧ 'ਚ ਟੱਕਰ ਮਾਰਾਂ ਯਾਰ। ਕੰਧ 'ਚ ਵੀ ਟੱਕਰ ਤਾਂ ਮਾਰਾਂ ਕਿਉਂਕਿ ਯਾਰ ਅਸੀਂ ਬਾਣੇ 'ਚ ਹੋਈਏ, ਪੂਰੇ ਸਿੱਖੀ ਬਾਣੇ 'ਚ ਹੋਈਏ, ਪੂਰੇ ਸਰੂਪ 'ਚ ਹੋਈਏ, ਅਸੀਂ ਗੁਰੂ ਦੇ ਸਿੰਘ ਹੋਈਏ, ਨਿਹੰਗ ਸਿੰਘ ਹੋਈਏ, ਤੇ ਸਾਨੂੰ ਇਤਿਹਾਸ ਨਾ ਪਤਾ ਹੋਵੇ ਤੇ ਅਸੀਂ ਹਾਸੇ ਦੇ ਪਾਤਰ ਬਣੀਏ। ਆਹ ਹਾਲ ਹੀ ਲੈ ਲ ਆਪਣੇ ਇੱਥੇ ਨਿਹੰਗ ਸਿੰਘਾਂ ਦੇ। ਬਸ ਇੱਕ ਬਾਣਾ ਪਾ ਕੇ ਨਾ ਇੱਕ ਲਾਇਸੈਂਸ ਟੂ ਕਿੱਲ ਲੈਂਦੇ ਨੇ, ਵੀ ਕਹਿਣ ਦਾ ਮਤਲਬ ਵੀ ਇਹ ਸਾਨੂੰ ਬਾਣਾ ਪਾ ਲਿਆ, ਸਾਨੂੰ ਸਾਰੀਆਂ ਖੁੱਲ੍ਹਾਂ ਹੋ ਗਈਆਂ, ਜੋ ਮਰਜ਼ੀ ਕਰੀਏ। ਇਤਿਹਾਸ ਦਾ ਨਹੀਂ ਕੁਛ ਪਤਾ, ਬਾਣੀ ਦਾ ਨਹੀਂ ਕੁਛ ਪਤਾ, ਰਹਿਤ ਦਾ ਨਹੀਂ ਕੁਛ ਪਤਾ, ਮਰਿਆਦਾ ਦਾ ਨਹੀਂ ਕੁਛ ਪਤਾ, ਠੀਕ ਆ ਕਿ ਨਹੀਂ? ਕੁਛ ਨਹੀਂ ਪਤਾ ਪੰਜ ਬਾਣੀਆਂ ਕਿਹੜੀਆਂ ਨੇ, ਕਿਹੜੀ ਬਾਣੀ ਅਸੀਂ ਕਦੋਂ ਕਰਨੀ ਆ, ਇਹ ਤਾਂ ਗੱਲ ਬਹੁਤ ਦੂਰ ਦੀ ਆ। ਸਾਨੂੰ ਐ ਨਹੀਂ ਪਤਾ ਵੀ ਹਰੀ ਸਿੰਘ ਨਲੂਆ ਕੌਣ ਸੀ। ਲਓ ਜੀ, ਉਹਨੂੰ ਵਿੱਚੇ ਹਨੂਮਾਨ ਦੱਸੀ ਜਾਂਦੇ ਨੇ, ਵਿੱਚੇ ਹਲੂਆ ਦੱਸੀ ਜਾਂਦੇ ਨੇ। ਕਹਿੰਦੇ ਸਾਡਾ ਜਿਹੜਾ ਹਲੂਆ ਰਾਜਾ ਸੀ, ਉਹਦਾ ਕਛਹਿਰਾ ਦੇਖ ਕੇ ਭੱਜ ਜਾਂਦੇ ਸੀ। ਗੱਲ ਕੀ ਆ, ਇੱਕ ਨਿਹੰਗ ਸਿੰਘ ਦਾ ਤੁਸੀਂ ਦੇਖੋ ਯਾਰ, ਮੈਨੂੰ ਤਾਂ ਉਹਦੇ ਅੱਗੇ ਹਾਸਾ ਤਾਂ ਯਾਰ ਆਉਂਦਾ ਜਿਹੜਾ ਆਉਂਦਾ ਆਉਂਦਾ, ਪਰ ਮੇਰਾ ਜੀ ਕਰਦਾ ਕੰਧ 'ਚ ਟੱਕਰ ਮਾਰਾਂ ਜਦ ਕੋਈ ਇਹੋ ਜਿਹੇ ਨਿਹੰਗ ਸਿੰਘ ਨੂੰ ਦੇਖੋ, ਅਗਲਾ ਕਹੂ ਵੀ ਇਹੋ ਜਿਹੇ ਨੇ ਯਾਰ ਸਿੱਖ ਧਰਮ ਦੇ ਵਿੱਚ। ਆਹ ਗੱਲਬਾਤ ਆ, ਤੁਹਾਨੂੰ ਮੈਂ ਵੀਡੀਓ ਦਿਖਾਉਣਾ ਵੀ ਹਾਸਾ ਵੀ ਆਉਂਦਾ, ਕਮੈਂਟ ਤਾਂ ਉਹਦੇ ਵਿੱਚ ਝੜੀ ਲੱਗੀ ਪਈ ਆ, ਬੁਰੇ ਹਾਲ ਨੇ। ਤੁਹਾਨੂੰ ਆਪ ਹੀ ਬਹੁਤ ਹਾਸਾ ਉਹ ਦੇਖ ਕੇ, ਪਰ ਦੁੱਖ ਹੁੰਦਾ। ਪਹਿਲਾਂ ਵੀਡੀਓ ਦੇਖੋ, ਬਾਕੀ ਚਰਚਾ ਆਪਾਂ ਫੇਰ ਗੱਲ ਕਰਦੇ ਹਾਂ।
ਇੱਕ ਹਲੂ, ਕੀ ਨਾ ਬਾਬਾ ਜੀ ਦਾ ਜੀ? ਹਰੀ ਸਿੰਘ ਨਲੂਆ। ਹਰੂਆ ਹਰੀ ਸਿੰਘ ਨਲੂਏ ਦੇ ਬਾਰੇ ਇਹ ਦੱਸਿਆ ਹੋਇਆ ਵੀ ਉਹਦਾ ਦੇਖੋ ਕਛਹਿਰਾ ਟੰਗਿਆ ਹੁੰਦਾ, ਕਛਹਿਰੇ ਤੋਂ ਵੈਰੀ ਭੱਜਦੇ ਆ ਡਰ ਕੇ। ਕਿੱਡਾ ਵੱਡਾ ਇਤਿਹਾਸ ਹੈ। ਮੈਨੂੰ ਕੁਛ
ਹਾਂਜੀ ਵੀਰੇ, ਦੇਖ ਲਈ ਸਾਰਿਆਂ ਨੇ ਵੀਡੀਓ। ਆਪਾਂ ਸਾਰੇ ਸਿੱਖ ਧਰਮ ਨਾਲ ਰਿਲੇਟਡ ਆ, ਸਾਰੇ ਗੁਰੂ ਗੁਰੂਆਂ ਪੀਰਾਂ ਨੂੰ ਮੰਨਦੇ ਆ, ਹਨਾ? ਤਾਂ ਦੁੱਖ ਲੱਗਦਾ ਵੀਰੇ ਇਹੋ ਜਿਹੇ ਨੂੰ ਦੇਖ ਕੇ, ਠੀਕ ਆ ਨਾ? ਦੂਜਿਆਂ ਨੂੰ ਤਾਂ ਇਹ ਬਥੇਰਾ ਰਹਿਤ ਮਰਿਆਦਾ ਦੱਸਦੇ ਨੇ, ਤੂੰ ਐਂ ਕਾਹਤੇ ਕਰਤਾ, ਉਹ ਕਾਹਤੇ ਕਰਤਾ। ਫਿਰ ਇਹ ਆਪਣੇ ਫਤੀਏ ਜਾਰੀ ਕਰਦੇ ਨੇ, ਹਨਾ, ਫਤਵਾ ਜਾਰੀ ਕਰਦੇ ਨੇ ਇਹ। ਜਿਵੇਂ ਹੁਣ ਮਹਿਰੋਂ ਇੱਕ ਆਪਣੇ ਕੋਈ ਉਹਦੇ 'ਚ ਨੱਚਦਾ ਆਪਣੇ ਜਗਰਾਤੇ 'ਚ ਵਿਚਾਰਾ, ਉਹਨੂੰ ਤੰਗ ਕਰਨ ਲੱਗੇ। ਚਲੋ ਉਹ ਗੱਲਾਂ ਪਰੇ ਕਰੋ। ਹੁਣ ਪਹਿਲਾਂ ਤਾਂ ਇਹ ਆਪ ਹੀ ਨਾਲ ਦੇ ਨੂੰ ਪੁੱਛ ਰਿਹਾ ਵੀ ਕੌਣ ਸੀ, ਉਹਨੇ ਦੱਸਿਆ ਵੀ ਹਰੀ ਸਿੰਘ ਨਲੂਆ ਸੀ। ਫੇਰ ਵੀ ਨਹੀਂ ਪਤਾ, ਫੇਰ ਮਾਂ ਦਾ ਪੁੱਤ ਹਲੂਆ ਹਲੂਆ ਕੱਢਦਾ ਰਾਜਾ ਦੀ ਕਹਿੰਦਾ ਆਪਣਾ ਹਲੂਆਪੁਰ ਦਾ ਰਾਜਾ ਦੀ। ਹਰੀ ਸਿੰਘ ਨਲੂਏ ਨੂੰ ਹਲੂਆਪੁਰ ਦਾ ਰਾਜਾ ਹੀ ਦੱਸੀ ਜਾਂਦਾ। ਦੱਸੋ ਕੀ ਇਹੋ ਜਿਹਿਆਂ ਨੂੰ ਵਿੱਚ ਜੇ ਤੁਸੀਂ ਕਹਿੰਦੇ ਵੀ ਇਹੋ ਜਿਹਿਆਂ ਦੇ ਸਿਰ ਤੇ ਛਿਆਨਵੇਂ ਕਰੋੜ ਬਣੂ ਖਾਲਸਾ, ਫਿਰ ਤਾਂ ਵੀਰੇ ਤੁਸੀਂ ਕੁਆਲਿਟੀ ਨਹੀਂ ਵਧਾ ਰਹੇ, ਕੁਆਂਟੀਟੀ ਵਧਾ ਰਹੇ ਹੋ। ਗਿਣਤੀ ਵਧਾਉਣ ਦਾ ਕੀ ਫਾਇਦਾ ਜੇ ਕੁਆਲਿਟੀ ਨਹੀਂ ਹੈਗੀ? ਜਿਵੇਂ ਕਹਿੰਦੇ ਹੁੰਦੇ ਨੇ ਵੀ ਯਾਰ ਤਾਂ ਦੋਏ ਬਹੁਤ ਹੁੰਦੇ ਨੇ ਜਾਂ ਇੱਕੇ ਬਹੁਤ ਹੁੰਦਾ ਜਿਹੜਾ ਖੜਨ ਵਾਲਾ ਹੋਵੇ। ਦਸ ਲੰਡੂਆਂ ਤੋਂ ਕੀ ਕਰਾਉਣਾ? ਮੈਂ ਨਿਹੰਗ ਸਿੰਘਾਂ ਨੂੰ ਨਹੀਂ ਕਹਿ ਰਿਹਾ, ਲੰਡੂ ਕਿਤੇ ਹੋਰ ਪਾਸੇ ਲੈ ਜਾਵੋ। ਮੇਰਾ ਕਹਿਣ ਦਾ ਮਤਲਬ ਵੀ ਦਸ ਹਜ਼ਾਰਾਂ ਤੋਂ ਕੀ ਕਰਾਉਣਾ, ਕੁਆਲਿਟੀ ਵਾਲਾ ਤਾਂ ਇੱਕੇ ਬਹੁਤ ਹੁੰਦਾ। ਸੋ ਕੁਆਲਿਟੀ ਚਾਹੀਦੀ ਆ, ਕੁਆਂਟੀਟੀ ਨਹੀਂ ਚਾਹੀਦੀ। ਜਿਹੜੇ ਹਰੀ ਸਿੰਘ ਨਲੂਆ ਨੂੰ ਹਲੂਆ ਕੱਢਦਾ ਰਾਜਾ ਹੀ ਦੱਸੀ ਜਾਂਦੇ। ਸੋ ਦੋਸਤੋ, ਦੁੱਖ ਲੱਗਿਆ ਜਾਂ ਕੁਝ ਦੇਖ ਕੇ, ਤੁਹਾਡੇ ਕੀ ਵਿਚਾਰ ਨੇ ਤੁਸੀਂ ਵੀ ਦੱਸਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀਰੇ। ਧੰਨਵਾਦ ਜੀ।